ਅਮਰੀਕਾ ਤੋਂ ਬੇहद ਮੰਦ ਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਹੀ ਪਿੰਡ ਦੇ ਦੋ ਨੌਜਵਾਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਦੱਸ ਦਈਏ ਕਿ ਇਹ ਦੋਵੇਂ ਨੌਜਵਾਨ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਵੱਲ ਨੂੰ ਜਾ ਰਹੇ ਸਨ ਜਿਸ ਦੌਰਾਨ ਇਹ ਦੋਵੇਂ ਹਾਈਵੇ ਨੰਬਰ 144 ਤੇ ਪਹੁੰਚ ਕੇ ਗਲਤ ਸਾਈਡ ਚੱਲਣ ਲੱਗ ਜਾਂਦੇ ਨੇ ਜਿਸ ਕਾਰਨ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਮੌਕੇ ਤੇ ਹੀ ਦੋਵਾਂ ਦੀ ਮੌਤ ਹੋ ਜਾਂਦੀ ਹੈ ਦੋਵਾਂ ਦੀ ਪਛਾਣ ਸੁਖਜਿੰਦਰ ਸਿੰਘ ਪੁੱਤਰ ਸਰੂਪ ਸਿੰਘ ਤੇ ਦੂਸਰੇ ਨੌਜਵਾਨ ਦੀ ਪਛਾਣ ਸਿਮਰਨਜੀਤ ਸਿੰਘ ਪੁੱਤਰ ਰਵਿੰਦਰ ਸਿੰਘ ਵਜੋਂ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਨੌਜਵਾਨ ਮਾਪਿਆਂ ਦੇ ਇਕਲੋਤੇ ਪੁੱਤ ਸੀ ਮੌਤ ਦੀ ਖਬਰ ਪਿੰਡ ਪਹੁੰਚਦਿਆਂ ਹੀ ਪਿੰਡ 'ਚ ਸੋਗ ਦੀ ਲਹਿਰ ਫੈਲ ਗਈ ਹੈ ਉੱਥੇ ਹੀ ਪਰਿਵਾਰਿਕ ਮੈਂਬਰਾਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤਾਂ ਦੀ ਮ੍ਰਿਤਕ ਦੇਹ ਨੂੰ ਪਿੰਡ ਲਿਆਇਆ ਜਾਵੇ ਤਾਂ ਜੋ ਉਹ ਆਪਣੇ ਹੱਥਾਂ ਨਾਲ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਕਰ ਸਕਣ ਨਾਮ ਸੀਗਾ ਜੀ ਬੇਟੇ ਸੁਖਜਿੰਦਰ ਸਿੰਘ ਇੰਨੇ ਸਮਾਂ ਹੋ ਗਿਆ ਸੀ ਬਾਅਦ 200 ਕਿੰਨੇ ਕੀ ਗੱਲਬਾਤ ਹੋਈ ਇੱਥੇ ਐਕਸੀਡੈਂਟ ਹੋਇਆ ਤਾਂ ਸਾਨੂੰ ਪਤਾ ਲੱਗਾ ਰਿਹਾ ਕਿਸੇ ਨੂੰ ਕਿਵੇਂ ਪਤਾ ਲੱਗਾ ਜੀ ਕਿਸੇ ਭਤੀਜੇ ਨੇ ਦੱਸਿਆ ਕੀ ਕੰਮ ਕਰਦਾ ਸੀ ਇੱਥੇ ਉੱਥੇ ਟਰਾਲਾ ਚਲਾਉਂਦਾ ਸੀ ਇਦ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਥਾਡੀ ਰਾਤ ਫਿਰ ਉਧਰ 8 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ ਜਦੋਂ ਫੋਨ ਲਾਇਆ ਹਾਂਜੀ ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ ਪਹਿਲਾਂ ਸਵੇਰੇ ਹੋਈ ਸੀ 10:00 ਵਜੇ ਨਾਲ ਕੀ ਗੱਲਬਾਤ ਕੀਤੀ ਕਹਿੰਦੇ ਜੜੀ ਪੈਸੇ ਪੁੱਛਦੇ ਸੀ ਲੋੜ ਉਹਦੇ ਅਕਾਊਂਟ 'ਚ ਪੈਸੇ ਹੈਗੇ ਕਿੰਨਾ ਕ ਸਮਾਂ ਹੋਇਆ ਉੱਥੇ ਗਏ ਨੂੰ ਕੀ ਕੰਮ ਕਰਦੇ ਸੀ ਇੱਥੇ ਦੋ ਸਾਲ ਹੋ ਗਏ ਨੂੰ ਦੋ ਸਾਲ ਦੋ ਸਾਲਾਂ ਦੀ ਗਏ ਹੋਏ ਟਰਾਲਰ ਚਾਹੁੰਦੇ ਮੈਨੂੰ ਦਈ ਘਰਾਂ ਕੀ ਹਾਂਜੀ ਹੋਵੇ ਸਰਕਾਰ ਕੀ ਹਾਂਜੀ ਹੋਂ ਸਾਡੀ ਉਹ ਮੇਰੇ ਜੇ ਬੱਡੀ ਦੀ ਲੜ ਬੱਡੀ ਜੀ ਇੱਥੇ ਪਹੁੰਚ ਜਦ ਵਧੀਆ ਗੱਲ ਹੈ ਮੇਰਾ ਨਾਮ ਹਰਵਿੰਦਰ ਸਿੰਘ ਕੀ ਰਿਸ਼ਤਾ ਲੱਗਦਾ ਹੈ ਮੇਰਾ ਪਤੀ ਜੀ ਲੱਗਦਾ ਕੀ ਗੱਲ ਬਾਤ ਰਹੀ ਹੈ ਬਸ ਠੀਕ ਠਾਕ ਹੈ ਟਰੱਕ ਚਲਾਉਂਦੇ ਸੀ ਐਕਸੀਡੈਂਟ ਹੋਇਆ ਰਾਤ ਪਤਾ ਲੱਗਾ ਨੇ ਕੀ ਹੋਇਆ ਐਕਸੀਡੈਂਟ ਕਿੰਨੇ ਪਤਾ ਲੱਗਿਆ ਕਿਨੇ ਐਕਸੀਡੈਂਟ ਹੋਇਆ ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ ਉਹ ਨਾਲ ਕੇ ਟੱਪ ਕੇ ਤੇ ਇੱਕਦਮ ਉਹ ਟਰਾਲਾ ਆ ਗਿਆ ਇਹ ਜਾ ਕੇ ਵਿੱਚ ਵੱਜੇ ਅਮਰੀਕਾ ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਇਹ ਮੈਨੂੰ ਖ਼ਾਲ ਜਾਣਕਾਰੀ ਦੇ ਵਿੱਚ ਹੋਇਆ ਉਹਦਾ ਨਾਮ ਤਾਂ ਨਹੀਂ ਪਤਾ ਹੈਗਾ ਰਿਗਜ਼ਾਰ ਦੀ ਗੱਲ ਕਰੀ ਤੇ ਪਰਿਵਾਰ ਵਿੱਚ ਕੌਣ ਕੌਣ ਹੈ ਪਰਿਵਾਰ ਵਿੱਚ ਉਹਦੇ ਮੰਮੀ ਡਾਡੀ ਹੈ ਇੰਨੇ ਪੈਣਾ ਇੰਨੇ ਪੈਣਾ ਦਾ 1 ਕਿਲੋ ਕਿਤਨਾ ਕਿਲੋ ਤੱਕ ਇਹਦਾ ਕੀ ਕੰਮ ਕਰਦੇ ਛੇਪੀ ਛੇਪੀ ਕਰਦੇ ਇੱਕ ਕਰਦੀ ਫਾਇਦੇ ਕੀ ਹੋ ਜਾਈ ਬਹੁਤ ਮਾੜੀ ਹੋਏ ਇਤਵਾਰ ਇਹ ਆ ਗਏ ਰੀਤੀ ਦੂਰ ਜਾਣ ਲਈ ਵਿਦੇਸ਼ ਗਿਆ ਸਰਕਾਰ ਤੋਂ ਕੀ ਮੰਗ ਕਰਨੀ ਚਾਹੀਦੀ ਸਰਕਾਰ ਤੋਂ ਇਹ ਕੰਮ ਅੰਗ ਕਰ ਦੇ ਇੱਕ ਤਾਂ ਉਹਦੀ ਡੈਡਵੌਡ ਜੀ ਬਾਹਰਤ ਦੇ ਜਾਂਦੀ ਜਾਵੇ ਇੱਕ ਕੋ ਬਣਦਾ ਬਣਦਾ ਸਰਕਾਰ ਜੋ ਵੀ ਇਹਨਾਂ ਨੂੰ ਦੋਈ ਬਾਤਾਂ ਤੋਂ ਬਾਅਦ ਮਦਦ ਕਰੇ ਸਰਕਾਰ ਉਸਵੰਦਰ ਸਿੰਘ ਇਹ ਲੱਗਦਾ ਸੀ ਪਾਪਾ ਪੁਰਾਣ ਜਨਾ ਦਾ ਕੀ بیٹے ਦਾ ਕੀ ਨਾਮ ਸੀ ਸਿਮਰਨਜੀਤ ਸਿੰਘ ਕੀ ਗੱਲ ਬਾਤ ਹੋਈ ਜੋ ਕਿਵੇਂ ਐਕਸੀਡੈਂਟ ਹੋਇਆ ਇੱਕ ਟੈਲੀਫੋਨ ਤੇ ਉਹ ਨਿਊ ਮਕਸੀਕੋ ਨੂੰ ਜਾ ਰਹੇ ਸੀਗੇ ਜੀ ਰਸਤੇ 'ਚ ਇੱਕ ਕਟਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੇ ਇੱਕ ਗੱਡੀ ਨਾਲ ਜਾ ਟਕਰਾਇਆ ਜਿਸ ਤਰ੍ਹਾਂ ਕਰਕੇ ਬਹੁਤ ਬੈਰੀ ਬੈਡ ਐਕਸੀਡੈਂਟ ਹੋਇਆ ਗਰੀਬ ਜਾਨਾਂ ਤੋਂ 18 ਕਾਣੇ ਦੇ ਜਿਹੜੇ ਦੋ ਬੱਚੇ ਸੀਗੇ ਦੋਨਾਂ ਦੀ ਏਜ ਤਕਰੀਬਨ 22 ਤੋਂ 23 ਤੇ 23 ਸਾਲ ਦੇ ਵਿੱਚ ਸੀਗੇ ਦੋਨੇ ਐਟ ਦਾ ਸਪੋਰਟ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ। ਪਰਿਵਾਰ ਨੂੰ ਕਿਨੇ ਤੱਕ ਲੱਗੀ ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ। ਤੇ ਪਰਿਵਾਰ ਨੂੰ ਜਦੋਂ ਲੱਗਾ ਫਿਕਰ ਵਿੱਚ ਫੋਨ ਨਹੀਂ ਚੱਕ ਰਿਹਾ ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ। ਤੇ ਫਿਰ ਉਹਨਾਂ ਦੱਸਿਆ ਵੀ ਨਹੀਂ। ਹੀ ਹੈਵ ਨੋ ਮੋਰ ਹੀ ਹੈਜ਼ ਗੋਨ। ਇੰਨੇ ਸਮਾਂ ਹੋ ਗਿਆ ਸੀ ਜੀ। 1.5 ਸਮਾਂ ਹੋ ਗਿਆ ਜੀ। ਹਾਂ ਜੀ ਤਾਂ ਅੱਜ ਆਪਾਂ ਗੱਲ ਕਰੀਏ ਫਾਦਰ ਸਾਹਿਬ ਕੀ ਕਰਦੇ ਤੇ ਕੀ ਬੜੀ ਕਰਦੇ ਹੈ ਇੱਕ ਘਰ ਦੀ ਹਾਲਤ ਕੀ ਹੋ ਗਈ ਹੈ ਤੇ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਕੌਣ ਦੀ ਸਿਹਤ ਉਹ ਵਿਆਹੀ ਹੈ ਛੁੱਟੀ ਤੇ ਦੂਸਰੇ ਪਾਸੇ ਦੇ ਗ੍ਰੈਂਡਫਾਦਰ ਹੈਗੇ ਜਵਾਹਰਜੀ ਸਿੰਘ ਦਾ ਕੀ ਹਾਲਤ ਕੀ ਕੋਈ ਬਹੁਤੀ ਵਧੀਆ ਨਹੀਂ ਹੈ ਹੁਣ ਇਹ ਨੂੰ ਰੋਟੀ ਰੋਜੀ ਦੀ ਬਾਹਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧਨ ਦੇ ਦਿਨ ਸੀਗੇ ਜਿੱਥੇ ਜਿੰਨੇ ਪੈਸੇ ਲਾ ਕੇ ਭੇਜੇ ਉਹ ਵੀ ਨੁੱਤਰੇ ਸੀਗੇ ਹਾਂ ਰੱਬ ਪਹਿਲਾਂ ਵੀ ਛੋੜਾ ਦੇ ਗਿਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਫੌਨਫੇਅਰ ਮਿਨਿਸਟਰੀ ਤੋਂ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਬਣਦਾ ਉਹਨਾਂ ਦਾ ਹੱਕ ਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਅਸ ਉਹਨਾਂ ਦੀ ਜਨਮ ਭੂਮੀ ਤੇ ਕਰ ਸਕੀਏ ਹਾਂਜੀ ਮੈਂ ਸਰਪੰਚ ਢੇਰ ਕਹਣਾ ਅੱਜ ਰਾਤ ਮੇਰੇ ਲੰਗੀ ਆ ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ ਇਕੱਠੇ ਟੀਮ ਤੇ ਚੱਲਦੇ ਸੀ ਇਕੋ ਰਕਤ ਸੀਗੇ ਦੋਨੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਉਸ ਤੋਂ ਬਾਅਦ ਚ ਫੋਨ ਫਾਨ ਕੀਤੇ ਨੇ ਸਾਰੇ ਪਾਸੇ ਪਤਾ ਕੀਤਾ ਹਾਲ ਵੀ ਕਹਿੰਦੇ ਮੁੰਡੇ ਦੋਨੋਂ ਹੀ ਅਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ ਬੜਾ ਦਰਦਨਾਕ ਹਾਸਾ ਹੋਇਆ ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ 6 ਘੰਟੇ ਦਾ ਸਮਾਂ ਲੱਗਾ ਜੋ ਸਾਨੂੰ ਜਾਣਕਾਰੀ ਮਿਲੀ ਹੈ ਤਾਂ ਬਹੁਤ ਦੁਖਦਾਈ ਖਬਰ ਹੈ ਜੀ ਮੇਰੇ ਰਕਤ ਸੀਗੇ ਦੋਨੋਂ ਦੋਨਾਂ ਦੀ ਇੱਕ ਦੀ 22 ਸਾਲ ਸੀ ਜੀ ਇੱਕ ਦੀ 23 ਸਾਲ ਇੱਕ ਨੂ ਡੇਢ ਸਾਲ ਹੋਇਆ ਜੀ ਇੱਕ ਨੂੰ 2 ਸਾਲ ਹੋਏ ਨੇ ਗਏ ਨੂੰ ਸਾਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਜੀ ਸਾਨੂੰ ਉਹਨਾਂ ਦੀਆਂ ਡੈੱਡ ਬਾਡੀਆਂ ਇੰਡੀਆ ਲੈਣ ਤੇ ਸਾਡੀ ਮਦਦ ਕੀਤੀ ਜਾਵੇ ਜਿਹੜਾ ਬਾਣਾ ਵਾਪਰਨਾ ਸੀ ਪਰਮਾਤਮਾ ਨੂੰ ਜੋ ਮਨਜ਼ੂਰੀ ਸੀ ਉਹ ਤਾਂ ਹੋ ਗਿਆ ਹੁਣ ਅਸੀਂ ਇਹੀ ਸਰਕਾਰ ਕੋਲ ਵੀ ਇਹੀ ਮੰਗ ਕਰਦੇ ਆਂ ਕਿ ਉਹਨਾਂ ਦੀਆਂ ਡੈੱਡ ਬਾਡੀਆਂ ਪਲੀਜ਼ ਕਿਸੇ ਤਰੀਕੇ ਵੀ ਇੰਡੀਆ ਲੈ ਜਾਂਦੀਆਂ ਜਾਣ ਕਿਉਂਕਿ ਉਹਨਾਂ ਦਾ ਪਰਿਵਾਰ ਉਹਨੇ ਮਾਮਾ ਉਹਦੇ ਭਰਾ ਭੈਣ ਉਹਨਾਂ ਦੇ ਸ਼ਿਕਲੀਵਾਰ ਦੇ ਦਰਸ਼ਨ ਕਰ ਸਕਣ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਜਾਵਾਂਗਾ ਇੱਥੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਵਿਦੇਸ਼ਾਂ ਚ ਨਾ ਭੇਜਣੇ ਪੈਣ ਇਹ ਹੀ ਮੇਰੀ ਮੰਗ ਹੈ ਪਲੀ ਸਰਕਾਰਾਂ ਨੂੰ ਵੀ ਇਹੀ ਚਾਹੀਦਾ ਵੀ ਇੱਥੇ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਸਾਡੇ ਨੌਜਵਾਨ ਬਾਹਰ ਨਾ ਜਾਣ ਇਹੋ ਜਿਹਾ ਹਾਸਿਆਚ ਕਰਨਾ ਹੁਣ ਮਾਂਵਾਂ ਦੇ ਲੱਖਾਂ ਨਾ ਟੁੱਟਣ

WhatsApp ਚੈਨਲ 'ਤੇ but...